ਸਾਡੀ Malwai giddha ਦੀ ਟੀਮ ਦਾ ਕਿ ਉਹ ਸਟੇਜ ਤੇ ਆਣ ਤੇ ਆਪਣੀ ਪਰਫਾਰਮੈਂਸ ਨਾਲ ਧਮਾਲਾਂ ਪਾਣ। ਜ਼ੋਰਦਾਰ ਤਾਲੀਆਂ ਦੇ ਨਾਲ ਸਵਾਗਤ ਕਰੋ Malwai giddha ਦੀ ਟੀਮ ਦਾ।
ਜੀ ਪੇਸ਼ ਹੈ ਪੰਜਾਬ ਦਾ ਪ੍ਰਸਿੱਧ ਲੋਕ ਨਾਚ Malwai giddha. ਏ ਏ ਹਾ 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 ਹਾ ਏ ਹਾ ਹਾਏ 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 ਬੱਲੇ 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 ਹਾਏ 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 ਏ ਹਾ ਏ ਹਾ।
ਪਹਿਲਾ ਨਾਮ ਹਰੀ ਦਾ ਲਈਏ, ਜਿਸਨੇ ਜਗਤ ਬਣਾਇਆ ਵੀ ਭਾਂਤ ਭਾਂਤ ਦੇ ਫੁੱਲ ਖੜਾ ਕੇ।
ਓ ਬੱਲੇ।
ਉਹ ਭਾਂਤ ਭਾਂਤ ਦੇ ਫੁੱਲ ਖੜਾ ਕੇ ਸੋਹਣਾ ਬਾਗ ਸਜਾਇਆ ਵੀ ਕਦੇ ਕਿਸੇ ਦੀ ਰਹੀ ਨਾ ਕਰਦਾ।
ਓ ਸ਼ਾਬਾਸ਼।
ਉਹ ਕਦੇ ਕਿਸੇ ਦੀ ਰਹੀ ਨਾ ਕਰਦਾ, ਘਰ ਦਾ ਜੋ ਜੀ ਆਇਆ ਗਿੱਧਾ ਪਾ ਮੁੰਡਿਓ।
ਸਿਰ ਸਤਿਗੁਰ ਦੀ ਛਾਇਆ
ਗਿੱਧਾ ਪਾ ਮੁੰਡਿਓ, ਸਿਰ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ, ਸਿਰ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ, ਸਿਰ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ, ਸਿਰ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ।
ਓਏ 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 ਏ ਹਾ ਏ ਹਾ ਏ ਹਾ।
ਓ ਬਈ ਕੁੱਲ ਵਿਆਹ ਦੀ ਕਰ ਲਈ ਤਿਆਰੀ, ਕੀ ਤਿਆਰੀ ਦੇ ਕਹਿਣੇ ਬਈ ਇੱਕੀ ਸੂਟ ਬਰੀ ਦੇ ਢੋਲੇ।
ਓ ਬੱਲੇ।
ਹੋ ਬਈ ਇੱਕੀ ਸੂਟ ਬਰੀ ਦੇ ਢੋਲੇ, ਭਾਂਤ ਭਾਂਤ ਦੇ ਗਹਿਣੇ, ਬਈ ਤੜਕਿਓ ਜੰਨ ਬਠਿੰਡਿਓ ਤੁਰ ਪਈ।
ਓ ਸ਼ਾਬਾਸ਼।
ਹੋ ਬਈ ਤੜਕਿਓ ਜੰਨ ਬਠਿੰਡਿਓ ਤੁਰ ਪਈ, ਜਾ ਟੁਕੀ ਪਿੰਡ ਸੈਣੇ ਵਿਆਹ ਕਰਤਾਰੇ ਦਾ।
ਚੱਕ ਢੋਲਕੀਆਂ ਛੈਣੇ ਵਿਆਹ ਕਰਤਾਰੇ ਦਾ, ਚੱਕ ਢੋਲਕੀਆਂ ਛੈਣੇ ਵਿਆਹ ਕਰਤਾਰੇ ਦਾ, ਚੱਕ ਢੋਲਕੀਆਂ ਛੈਣੇ ਵਿਆਹ ਕਰਤਾਰੇ ਦਾ, ਚੱਕ ਢੋਲਕੀਆਂ ਛੈਣੇ ਵਿਆਹ ਕਰਤਾਰੇ ਦਾ। ਹੋਏ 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 ਏ ਹਾ ਏ ਹਾ ਏ ਹਾ।
ਓ ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਹੈ ਨਗ ਵਾਲਾ, ਗੋਰਾ ਰੰਗ ਮੱਖਣ ਦਾ ਪੇੜਾ।
ਓ ਬੱਲੇ।
ਓ ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਪਾਵਦੀ ਕਾਲਾ, ਸੋਨੇ ਉੱਤੇ ਸੁਹਾਗਾ ਅੜੀਏ।
ਓ ਬੱਲੇ।
ਓ ਸੋਨੇ ਉੱਤੇ ਸੁਹਾਗਾ ਅੜੀਏ, ਮੁਖ ਤੇ ਤਿਲ ਜੋ ਕਾਲਾ, ਪਟਤਾ ਤਾਰੋ ਨੇ ਮੁੰਡਾ ਤਵੀਤਾਂ
ਵਾਲਾ ਪੱਟਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪੱਟਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪੱਟਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪੱਟਾ ਤਾਰੋ ਨੇ।
ਹੋਏ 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 ਹੋਏ, ਏ ਹਾ ਏ ਹਾ ਏ ਹਾ।
ਉਹ ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਮੈਗੀ। ਵੀ ਅੱਜ ਕੱਲ ਦੀ ਤਾਂ ਪੜ੍ਹਾਈ ਵੇਖ ਲੋ।
ਓ ਬੱਲੇ, ਸੱਚੀ ਗੱਲ ਹੈ ਬਾਈ।
ਓਏ ਅੱਜ ਕੱਲ ਦੀ ਤਾਂ ਪੜ੍ਹਾਈ ਵੇਖ ਲੋ, ਫੈਸ਼ਨ ਜੋਗੀ ਰਹਿ ਗਈ। ਵੀ ਮੁੰਡੇ ਫਿਰਦੇ ਵਾਲ ਕਟਾਈ।
ਉਹ ਮਾੜੀ ਗੱਲ ਆ ਬਈ।
ਉਹ ਮੁੰਡੇ ਫਿਰਦੇ ਵਾਲ ਕਟਾਈ, ਪੱਗ ਚੀਰੇ ਵਾਲੀ ਸਿਰ ਤੋਂ ਲੈ ਗਈ, ਕਾਲੀ ਗੁੱਤ ਨਾਗ ਵਰਗੀ ਤੇ ਰਹਿ ਗਈ,
ਕੱਲ ਨਾਈ ਦੀ ਦੁਕਾਨ ਕਾਲੀ ਗੁੱਤ ਨਾਗ ਵਰਗੀ।
ਕੱਲ ਨਾਈ ਦੀ ਦੁਕਾਨ ਤੇ ਰਹਿ ਗਈ, ਕਾਲੀ ਗੁੱਤ ਨਾਗ ਵਰਗੀ। ਨਾਈ ਦੀ ਦੁਕਾਨ ਤੇ ਰਹਿ ਗਈ, ਕਾਲੀ ਗੁੱਤ ਨਾਗ ਵਰਗੀ। ਕੱਲ ਨਾਈ ਦੀ ਦੁਕਾਨ ਤੋਂ ਰਹਿ ਗਈ, ਕਾਲੀ ਗੁੱਤ ਨਾਗ ਵਰਗੀ। ਹੋਏ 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 ਹੋਏ, ਏ ਹਾ ਏ ਹਾ ਏ ਹਾ।
ਓ ਧਾਗੇ ਤਵੀਤ ਕਰਾਉਂਦੀ ਰਹਿੰਦੀ ਨਿਤ ਸਾਧਾਂ ਦੇ ਡੇਰੇ, ਨੀ ਘਰ ਪੱਟਣਾ ਤੂੰ ਲੈ ਲਿਆ ਵੈਰ ਨੇ। ਓ ਵੀ ਘਰ ਪੱਟਣਾ ਤੂੰ ਲੈ ਲਿਆ ਵੈਰ ਨੇ, ਚੱਜ ਨਾ ਬਸਣ ਦੇ ਤੇਰੇ, ਜੇ ਮੈਂ ਮਰ ਗਿਆ ਨੀ।
ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ। ਹੋਏ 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 ਹੋਏ, ਏ ਹਾ ਏ ਹਾ ਏ ਹਾ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ ਵੀ ਮਾੜੀ ਦੀਆਂ ਦੋ ਕੁੜੀਆਂ ਸੁਣੀਦੀਆਂ।
ਓ ਬੱਲੇ।
ਉਹ ਮਾੜੀ ਦੀਆਂ ਦੋ ਕੁੜੀਆਂ ਸੁਣੀਦੀਆਂ, ਇੱਕ ਪਤਲੀ ਇੱਕ ਭਾਰੀ, ਵੀ ਭਾਰੀ ਤੇ ਤਾਂ ਖੱਟਾ ਡੋਰੀਆ।
ਓ ਸ਼ਾਬਾਸ਼।
ਓਏ ਭਾਰੀ ਤੇ ਤਾਂ ਖੱਟਾ ਡੋਰੀਆ, ਪਤਲੀ ਤੇ ਫੁਲਕਾਰੀ, ਵੀ ਪਤਲੀ ਦਾ ਤਾਂ ਵਿਆਹ ਹੋ ਗਿਆ।
ਓ ਬੱਲੇ।
ਓਏ ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਫਿਰੇ ਕਵਾਰੀ, ਆਪੇ ਲੈ ਜਾਣਗੇ।
ਜਿਨ੍ਹਾਂ ਨੂੰ ਲੱਗੂ ਪਿਆਰੀ ਆਪੇ ਲੈ ਜਾਣਗੇ, ਜਿਨ੍ਹਾਂ ਨੂੰ ਲੱਗੇ ਪਿਆਰੀ ਆਪੇ ਲੈ ਜਾਣਗੇ, ਜਿਨ੍ਹਾਂ ਨੂੰ ਲੱਗੇ ਪਿਆਰੀ ਆਪੇ ਲੈ ਜਾਣਗੇ, ਜਿਨ੍ਹਾਂ ਨੂੰ ਲੱਗੇ ਪਿਆਰੀ ਆਪੇ ਲੈ ਜਾਣਗੇ। ਹੋਏ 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 ਹੋਏ, ਏ ਹਾ ਏ ਹਾ ਏ ਹਾ।
ਓ ਵੀ ਧਾਵੇ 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 ਰਾਹ ਸੰਗਰੂਰਾਂ ਦੇ, ਕੱਚੀ ਮਲਮਲ ਉੜਦੀ ਜਾਵੇ, ਕੱਚੀ ਮਲਮਲ ਨੂੰ ਇੱਕ ਤੋਤਾ ਚਪਟ ਚਲਾਵੇ, ਡੰਡੀਆਂ ਕਰਾ ਮਿੱਤਰਾ।
ਓ ਬੱਲੇ।
ਹੋ ਵੀ ਡੰਡੀਆਂ ਕਰਾ ਮਿੱਤਰਾ, ਜਿਹਦੇ ਵਿੱਚ ਦੀ ਮੁਲਕ ਲੰਘ ਜਾਵੇ, ਕੁੜਤੀ ਸੁਆ ਮਿੱਤਰਾ, ਜਿਹੜੀ ਸੌ ਦੀ ਸਵਾ ਗਜ ਜਿਹੜੀ ਸੌ ਦੀ ਸਵਾ ਗਜ ਆਵੇ, ਤੀਵੀਂ ਨੌਕਰ ਦੀ ਅੰਗ ਪਤਲੇ ਨਾਲ ਸੁਹਾਵੇ, ਗਿੱਧਾ ਪਾਉਂਦਿਆਂ ਦੀ
ਆਵੇ,
ਸਿਫਤ ਕਰੀ ਨਾ ਜਾਵੇ, ਗਿੱਧਾ ਪਾਉਂਦੇ ਦੀ ਸਿਫਤ ਕਰੀ ਨਾ ਜਾਵੇ, ਗਿੱਧਾ ਪਾਉਂਦੇ ਦੀ ਸਿਫਤ ਕਰੀ ਨਾ ਜਾਵੇ, ਗਿੱਧਾ ਪਾਉਂਦੇ ਦੀ ਸਿਫਤ ਕਰੀ ਨਾ ਜਾਵੇ, ਗਿੱਧਾ ਪਾਉਂਦੇ ਦੀ। ਹੋਏ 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 ਹੋਏ, ਏ ਹਾ ਏ ਹਾ ਏ ਹਾ।
ਓ ਸੁਣਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਲਿਸ਼ਕਾਈਏ, ਨੀ ਖੂਹ ਟੋਬੇ ਤੇਰੀ ਹੋਵੇ ਚਰਚਾ, ਨੀ ਖੂਹ ਟੋਬੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ, ਨੀ ਵਿੱਚ ਦੀ ਮੁੰਡਿਆਂ ਦੇ
ਸੱਪ ਬਣ ਕੇ ਲੰਘ ਜਾਈਏ, ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਵਿੱਚ ਦੀ ਮੁੰਡਿਆਂ ਦੇ।
ਹੋਏ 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 ਹੋਏ, ਏ ਹਾ ਏ ਹਾ ਏ ਹਾ।
ਉਹ ਬੀਕਾਨੇਰ ਤੋਂ ਉੱਠ ਲਿਆਂਦਾ ਲਾ ਕੇ ਰੋਕੜ ਚੁਰਾਸੀ, ਵੀ ਸਹਿਣੇ ਦੇ ਵਿੱਚ ਝਾਂਜਰ ਬਣਦੀ।
ਹਾਏ ਹਾਏ।
ਉਹ ਸਹਿਣੇ ਦੇ ਵਿੱਚ ਝਾਂਜਰ ਬਣਦੀ, ਮੁਕਤਸਰ ਬਣਦੀ ਕਾਠੀ, ਵੀ ਭਾਈ ਬਖਤੌਰੇ ਬਣਦੇ ਟਾਕੂਏ। ਉਹ ਭਾਈ ਬਖਤੌਰੇ ਬਣਦੇ ਟਾਕੂਏ, ਰੱਲੇ ਬਣੇ ਗੜਾਸੀ, ਵੀ ਹਿੰਮਤਪੁਰੇ ਦੀਆਂ ਬਣੀਆਂ ਕਈਆਂ।
ਸੱਚੀ ਗੱਲ ਹੈ।
ਉਹ ਹਿੰਮਤਪੁਰੇ ਦੀਆਂ ਬਣੀਆਂ ਕਈਆਂ, ਸੈਰ ਪਦੌੜ ਦੀ ਚਾਟੀ ਨੀ ਬਹਿ ਜਾ ਬੋਤੇ ਤੇ, ਮੰਨ ਲੈ ਪੌਰ ਦੀ ਆਖੀ ਨੀ
ਬਹਿ ਜਾ ਬੋਤੇ ਤੇ, ਮੰਨ ਲੈ ਭੌਰ ਦੀ ਆਖੀ ਬਹਿ ਜਾ ਬੋਤੇ ਤੇ, ਮੰਨ ਲੈ ਭੌਰ ਦੀ ਆਖੀ ਬਹਿ ਜਾ ਬੋਤੇ ਤੇ, ਮੰਨ ਲੈ ਭੌਰ ਦੀ ਆਖੀ ਬਹਿ ਜਾ ਬੋਤੇ ਤੇ। ਹੋਏ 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 ਹੋਏ, ਏ ਹਾ ਏ ਹਾ ਏ ਹਾ।
ਓ ਦੋ ਯਾਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸ਼ਾਹੂਕਾਰ ਦੀਆਂ, ਬਈ ਬਾਗਾਂ ਦੇ ਵਿੱਚ ਕੱਢਣ ਕਸੀਦੇ। ਹੋ ਬਾਗਾਂ ਦੇ ਵਿੱਚ ਕੱਢਣ ਕਸੀਦੇ, ਸੂਈਆਂ ਰੱਖਣ ਸਾਰ ਦੀਆਂ, ਬਈ ਗਲੀ ਗਲੀ ਵਣਜਾਰਾ ਫਿਰ ਗਿਆ। ਹੋ ਗਲੀ ਗਲੀ ਵਣਜਾਰਾ ਫਿਰ ਗਿਆ, ਲੱਪ ਕੇ ਸੁਰਮਾ ਲੋਹੜੀ ਦਾ ਵੀ ਭਰ ਭਰ ਨੈਣੀ ਪਾਵਣ ਲੱਗੀਆਂ। ਓ ਭਰ ਭਰ ਨੈਣੀ ਪਾਵਣ ਲੱਗੀਆਂ, ਤਾਤ ਕਥਈਆ ਤੋੜੀ ਦਾ, ਮੈਂ ਨਾ ਜ਼ਾਲਮਾ ਬੈਂਦੀ ਵੇ ਬੋਤਾ ਚੋਰੀ ਦਾ।
ਮੈਂ ਨਾ ਜ਼ਾਲਮਾ ਪੈਂਦੀ ਵੇ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਪੈਂਦੀ ਵੇ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਪੈਂਦੀ ਵੇ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਪੈਂਦੀ ਵੇ ਬੋਤਾ ਚੋਰੀ ਦਾ। ਹੋਏ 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 ਹੋਏ, ਏ ਹਾ ਏ ਹਾ ਏ ਹਾ।
ਹੋ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ, ਵੀ ਉਰਲੇ ਪਾਸੇ ਢਾਬ ਸੁਣੀਦੀ।
ਹਾਏ ਹਾਏ, ਸੱਚੀ ਗੱਲ ਹੈ।
ਹੋ ਬਈ ਉਰਲੇ ਪਾਸੇ ਢਾਬ ਸੁਣੀਦੀ, ਪਰਲੇ ਪਾਸੇ ਟੋਬਾ, ਵੀ ਟੋਬੇ ਤੇ ਇੱਕ ਸਾਧੂ ਰਹਿੰਦਾ।
ਕਿਹੜਾ?
ਹੋ ਬਈ ਟੋਬੇ ਤੇ ਇੱਕ ਸਾਧੂ ਰਹਿੰਦਾ, ਘਰ ਘਰ ਉਹਦੀ ਸੋਭਾ, ਵੀ ਆਉਂਦੀ ਜਾਂਦੀ ਨੂੰ ਘੜਾ ਚਕਾਉਂਦਾ।
ਆਏ ਹਾਏ ਹਾਏ।
ਹੋ ਬਈ ਆਉਂਦੀ ਜਾਂਦੀ ਨੂੰ ਘੜਾ ਚਕਾਉਂਦਾ, ਮਗਰੋਂ ਮਾਰਦਾ ਗੋਡਾ ਨੀ ਲੱਕ ਤੇਰਾ ਪਤਲਾ ਜਿਹਾ।
ਭਾਰ ਸਹਿਣਾ ਜੋਗਾ ਲੱਕ ਦਾ ਪਤਲਾ ਜਿਹਾ, ਭਾਰ ਸਹਿਣਾ ਜੋਗਾ ਲੱਕ ਦਾ ਪਤਲਾ ਜਿਹਾ, ਭਾਰ ਸਹਿਣਾ ਜੋਗਾ ਲੱਕ ਦਾ ਪਤਲਾ ਜਿਹਾ, ਭਾਰ ਸਹਿਣਾ ਜੋਗਾ ਲੱਕ ਦਾ ਪਤਲਾ ਜਿਹਾ। ਹੋਏ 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 ਹੋਏ, ਏ ਹਾ ਏ ਹਾ ਏ ਹਾ।
ਉਹ ਮੋਗਾ ਮੋਗਾ ਸਾਰੇ ਕਹਿੰਦੇ, ਮੈਂ ਵੀ ਕਹਿ ਦਿਆਂ ਮੋਗਾ, ਵੀ ਨਾ ਕੋਈ ਉੱਥੇ ਢਾਬ ਸੁਣੀ ਦੀ।
ਓ ਬੱਲੇ।
ਨਾ ਕੋਈ ਉੱਥੇ ਢਾਬ ਸੁਣੀ ਦੀ, ਨਾ ਹੀ ਸੁਣੀਦਾ ਟੋਬਾ, ਵੀ ਨਾ ਕੋਈ ਉੱਥੇ ਸਾਧੂ ਰਹਿੰਦਾ।
ਓਏ ਹੋਏ ਹੋਏ।
ਓਏ ਨਾ ਕੋਈ ਉੱਥੇ ਸਾਧੂ ਰਹਿੰਦਾ, ਨਾ ਹੀ ਉਹਦੀ ਸ਼ੋਭਾ, ਵੀ ਨਾ ਹੀ ਕਿਸੇ ਨੂੰ ਘੜਾ ਚਕਾਵੇ।
ਹੋ ਸ਼ਾਬਾਸ਼।
ਓਏ ਨਾ ਹੀ ਕਿਸੇ ਨੂੰ ਘੜਾ ਚਕਾਵੇ, ਨਾ ਹੀ ਮਾਰਦਾ ਗੋਡਾ ਪਤਲੋ
ਨਾ ਡਰਨੀ ਮੋਗਾ ਗੱਲਾਂ ਜੋਗਾ ਪਤਲੋ ਨਾ ਡਰਨੀ, ਮੋਗਾ ਗੱਲਾਂ ਜੋਗਾ ਪਤਲੋ ਨਾ ਡਰਨੀ, ਮੋਗਾ ਗੱਲਾਂ ਜੋਗਾ ਪਤਲੋ ਨਾ ਡਰਨੀ, ਮੋਗਾ ਗੱਲਾਂ ਜੋਗਾ ਪਤਲੋ ਨਾ ਡਰਨੀ।
ਹੋਏ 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 ਹੋਏ, ਏ ਹਾ ਏ ਹਾ ਏ ਹਾ।
ਹੋ ਨੀ ਭਾਬੀ ਮੇਰਾ ਵਿਆਹ ਕਰਵਾ ਦੇ, ਵੱਜ ਨਾ ਜਾਵੇ ਠੱਗੀ, ਨੀ ਚੌਂਕੜਿਆਂ ਤੇ ਜੰਨ ਜਾਊਗੀ ਤੇਰੇ ਹੇਠ ਨੂੰ ਬੱਗੀ, ਨੀ ਵੀਰ ਆਪਣੇ ਨੂੰ ਕੈਂਠਾ ਕਰਾ ਦੂੰ।
ਸੋਹਣਾ ਲੱਗੂ।
ਹੋ ਵੀ ਵੀਰ ਆਪਣੇ ਨੂੰ ਕੈਂਠਾ ਕਰਾ ਦੂੰ, ਤੈਨੂੰ ਕਰਾ ਦੂੰ ਸਗੀ, ਨੀ ਮਿੰਨਤਾਂ ਕਰਦੇ ਦੀ
ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ, ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ, ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ, ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ। ਹੋਏ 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 ਹੋਏ, ਏ ਹਾ ਏ ਹਾ ਏ ਹਾ।
ਉਹ ਦਾੜੀ ਵਾਲਿਆ ਪਾਉਂਦਾ ਬੋਲੀਆਂ, ਚੱਜ ਨਾ ਵਸਣ ਦੇ ਤੇਰੇ, ਉਹ ਤੇਰੇ ਹਾਣ ਦੇ ਪੜਨ ਪੋਥੀਆਂ।
ਹਾਏ ਹਾਏ ਹਾਏ।
ਉਹ ਤੇਰੇ ਹਾਣ ਦੇ ਪੜਨ ਪੋਥੀਆਂ, ਉੱਠ ਕੇ ਮੂੰਹ ਹਨੇਰੇ ਤੂੰ ਚੱਕਦਾ ਢੋਲਕੀ ਵੜਦਾ ਕਿਤੇ ਵਿੱਚ।
ਓਏ।
ਤੂੰ ਚੱਕਦਾ ਢੋਲਕੀ ਵੜਦਾ ਕਿਤੇ ਵਿੱਚ, ਦਿਨਾਂ ਸ਼ੌਂਕ ਦੇ ਗੇੜੇ ਹੋ ਜਾ ਗੋਡਣੀਏ।
ਬੱਲੇ ਬਾਬਾ ਤੇਰੇ ਹੋ ਜਾ ਕੋਟਣੀਏ, ਬੱਲੇ ਬਾਬਾ ਤੇਰੇ ਹੋ ਜਾ ਕੋਟਣੀਏ, ਬੱਲੇ ਬਾਬਾ ਤੇਰੇ ਹੋ ਜਾ ਕੋਟਣੀਏ, ਬੱਲੇ ਬਾਬਾ ਤੇਰੇ ਹੋ ਜਾ ਕੋਟਣੀਏ। ਹੋਏ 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 ਹੋਏ, ਏ ਹਾ ਏ ਹਾ ਏ ਹਾ।
ਓਏ ਆਜੋ ਬੇਲੀਓ, ਆਜੋ ਹਾਣੀਓ, ਰਲ ਮਿਲ ਗਿੱਧਾ ਪਾਈਏ, ਵੀ ਬੋਲੀਆਂ ਨਾਲ ਕਦੇ ਚਿੱਤ ਨਹੀਂ ਭਰਦਾ।
ਬਾਈ ਸੱਚੀ ਗੱਲ ਹੈ।
ਉਹ ਬੋਲੀਆਂ ਨਾਲ ਕਦੇ ਚਿੱਤ ਨਹੀਂ ਭਰਦਾ, ਭਾਵੇਂ ਦਿਨ ਤੇ ਰਾਤ ਪਏ ਪਾਈਏ, ਵੀ ਸਵਾਦਾਂ ਨਾਲ ਕਦੇ ਜੀਭ ਨਹੀਂ ਰੱਜਦੀ।
ਬਿਲਕੁਲ ਬਿਲਕੁਲ ਜੀ।
ਉਹ ਸਵਾਦਾਂ ਨਾਲ ਕਦੇ ਜੀਭ ਨਹੀਂ ਰੱਜਦੀ, ਭਾਵੇਂ ਸੱਤੀ ਪਦਾਰਥ ਖਾਈਏ, ਵੀ ਜੱਗ ਤੋਂ ਜਾਣ ਨੂੰ ਜੀ ਨਹੀਂ ਕਰਦਾ।
ਬਾਈ ਨਹੀਂ ਕਰਦਾ।
ਉਹ ਭਾਵੇਂ ਕਿੰਨੇ ਬੁੜੇ ਹੋ ਜਾਈਏ, ਸੀਨਾ ਸਾਹਿਬ ਚਾਹੇ ਜਿੰਨੇ ਮਰਜ਼ੀ ਬੁੜੇ ਹੋ ਜਾਈਏ, ਉਹ ਜੱਗ ਤੋਂ ਜਾਣ ਨੂੰ ਜੀ ਨਹੀਂ ਕਰਦਾ, ਭਾਵੇਂ ਕਿੰਨੇ ਬੁੜੇ ਹੋ ਜਾਈਏ, ਜੇ ਜਿਉਂਦੇ ਰਹੇ ਤਾਂ ਫੇਰ ਮਿਲਾਂਗੇ, ਇੱਥੇ ਹੀ ਮਿਲਾਂਗੇ।
ਹਾਂ। ਜਿਉਂਦੇ ਰਹੇ
ਜਿਉਂਦੇ ਰਹੇ ਤਾਂ ਫੇਰ ਮਿਲਾਂਗੇ, ਇੱਥੇ ਗੱਲ ਮੁਕਾਈਏ, ਬਸ ਕਰੋ ਮੁੰਡਿਓ,
ਭੋਗ ਗਿੱਧੇ ਦਾ ਪਾਈਏ, ਬਸ ਕਰੋ ਮੁੰਡਿਓ, ਭੋਗ ਗਿੱਧੇ ਦਾ ਪਾਈਏ, ਬਸ ਕਰੋ ਵੇ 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 ਮੁੰਡਿਓ, ਭੋਗ ਗਿੱਧੇ ਦਾ ਪਾਈਏ, ਹੋ ਭੋਗ ਗਿੱਧੇ ਦਾ ਪਾਈਏ, ਬਸ ਕਰੋ ਮੁੰਡਿਓ ਵੇ, ਭੋਗ ਗਿੱਧੇ ਦਾ ਪਾਈਏ, ਬਸ ਕਰੋ ਮੁੰਡਿਓ ਵੇ। ਹੋਏ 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 ਹੋਏ, ਏ ਹਾ। Thank you ਜੀ।